ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਫ਼ਾਰਮੂਲਾ ਪੰਜਾਬ ਵਿੱਚ। ਤੇ ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਤੁਹਾਡੀ।
ਚਰਨਜੀਤ ਜੀ, ਪੰਜਾਬ 'ਚ ਚਾਰ ਵਿਧਾਨ ਸਭਾ ਹਲਕਿਆਂ ਦੀ ਜਿਮਨੀ ਚੋਣਾਂ ਨੂੰ ਲੈ ਕੇ ਚੋਣ ਮੈਦਾਨ ਪੂਰੀ ਤਰ੍ਹਾਂ ਜਿਹੜਾ ਭਖ ਚੁੱਕਿਆ ਹੈ। ਸਾਰੀ ਸਿਆਸੀ ਪਾਰਟੀਆਂ ਜ਼ੋਰ-ਸ਼ੋਰ ਨਾਲ ਚੋਣ ਪ੍ਰਚਾਰ 'ਚ ਲੱਗੀਆਂ ਹੋਈਆਂ ਨੇ। ਜੇ ਗੱਲ ਆਪਾਂ ਭਾਜਪਾ ਦੀ ਕਰ ਲਈਏ, ਕਿਉਂਕਿ ਭਾਜਪਾ ਅੱਗੇ ਬਹੁਤ ਜਿਹੜਾ ਹੈਗਾ ਪੰਜਾਬ ਦੇ ਵਿੱਚ ਉਹਦਾ ਕੋਈ ਬਹੁਤਾ ਆਧਾਰ ਜਿਹਾ ਨਹੀਂ ਸੀਗਾ, ਪਰ ਇਸ ਵਾਰ ਭਾਜਪਾ ਆਪਣੇ ਆਪ ਨੂੰ ਥਰਡ ਫਰੰਟ ਵਜੋਂ ਉਭਾਰ ਰਹੀ ਹੈ ਤੇ ਉਹ ਹਰਿਆਣਾ ਫਾਰਮੂਲੇ ਨੂੰ ਹੀ ਪੰਜਾਬ ਦੇ ਵਿੱਚ ਜਿਹੜਾ ਹੈਗਾ ਮੁੜ ਤੋਂ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਵੀ ਕਿ ਇਹਨਾਂ ਚੋਣਾਂ 'ਚ ਬਾਕੀ ਪਾਰਟੀਆਂ ਕੀ ਕਰ ਰਹੀਆਂ ਨੇ ਤੇ ਭਾਜਪਾ ਵੱਖਰੇ ਤੌਰ ਤੇ ਕਿਹੜਾ ਪੈਂਤੜਾ ਖੇਡ ਰਹੀ ਹੈ?
ਦੇਖੋ, ਅੱਜ 12 ਨਵੰਬਰ ਹੋ ਗਈ ਹੈ ਤੇ 6 ਦਿਨ ਬਚੇ ਨੇ ਚੋਣ ਪ੍ਰਚਾਰ ਦੇ ਵਿੱਚ, ਔਰ ਇਹ ਜਿਮਨੀ ਚੋਣਾਂ ਜਿਹੜੀਆਂ ਚਾਰੇ ਵਿਧਾਨ ਸਭਾ ਹਲਕਿਆਂ 'ਚ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਹਨਾਂ ਨੂੰ ਇੱਕ ਟੈਸਟ ਕੇਸ ਦੇ ਵਜੋਂ ਭਾਜਪਾ ਨੇ ਲਿਆ ਹੈਗਾ, ਕਿਉਂਕਿ ਵੈਸੇ ਤਾਂ ਉਹਨਾਂ ਨੇ 2022 ਦੇ ਵਿੱਚ ਪਹਿਲੀ ਲੋਕ ਸਭਾ, ਸੌਰੀ, ਵਿਧਾਨ ਸਭਾ ਚੋਣ ਸੀ ਜਿਹੜੀ ਇਕੱਲੇ ਤੌਰ ਤੇ ਲੜੀ ਸੀ। ਉਸ ਤੋਂ ਪਹਿਲਾਂ ਭਾਜਪਾ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ 1996 ਤੋਂ ਲੈ ਕੇ ਗੱਠਜੋੜ ਰਿਹਾ ਔਰ 23 ਸੀਟਾਂ ਤੇ ਜਿਹੜੀ ਭਾਜਪਾ ਲੜਦੀ ਆ ਰਹੀ ਸੀ ਪੰਜਾਬ ਦੇ ਵਿੱਚ। ਤੇ 2017 ਦੀਆਂ ਚੋਣਾਂ ਇਹਨਾਂ ਨੇ ਇਕੱਠੀਆਂ ਲੜੀਆਂ ਸੀ, 19 ਦੀਆਂ ਲੋਕ ਸਭਾ ਇਕੱਠੀਆਂ ਲੜੀਆਂ ਸੀ, ਔਰ ਉਸ ਤੋਂ ਬਾਅਦ ਜਦੋਂ ਤਿੰਨ ਖੇਤੀ ਕਾਨੂੰਨ ਆਏ ਨੇ, ਉਸ ਇਸ਼ੂ ਤੋਂ ਲੈ ਕੇ ਐਨਡੀਏ ਚੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਹਰ ਆ ਗਿਆ ਸੀ। ਤੇ 2022 ਦੀ ਚੋਣ ਹੈ ਜਿਹੜੀ ਉਹ ਭਾਜਪਾ ਨੇ ਅਕਾਲੀ ਦਲ ਤੋਂ ਵੱਖ ਹੋ ਕੇ ਇੰਡੀਪੈਂਡੈਂਟਲੀ ਲੜੀ ਸੀ। ਤੇ ਉਸ ਤੋਂ ਬਾਅਦ ਫਿਰ 24 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀ, ਉਹ ਵੀ ਵੱਖ ਹੋ ਕੇ ਲੜੀਆਂ। ਇਨ ਬਿਟਵੀਨ ਜਿਹੜੀਆਂ ਲੋਕ ਸਭਾ ਦੀ ਜਿਮਨੀ ਚੋਣ ਲਾ ਲਓ ਤੁਸੀਂ ਸੰਗਰੂਰ ਵਾਲੀ, ਜਲੰਧਰ ਵੈਸਟ ਵਾਲੀ ਲਾ ਲਓ, ਜਲੰਧਰ ਦੀ ਲੋਕ ਸਭਾ ਲਾ ਲਓ, ਇਹ ਵੀ ਇੰਡੀਪੈਂਡੈਂਟ ਕਪੈਸਿਟੀ 'ਚ ਚੋਣਾਂ ਭਾਜਪਾ ਨੇ ਲੜੀਆਂ ਨੇ। ਸੋ ਭਾਜਪਾ ਦਾ ਇੱਕੋ ਹੀ ਏਜੰਡਾ ਹੈ ਕਿ ਪੰਜਾਬ ਦੇ ਵਿੱਚ ਉਹ ਆਪਣੀ ਜ਼ਮੀਨ ਦੀ ਕਿਵੇਂ ਤਲਾਸ਼ ਕਰਨ। ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਵੀ ਦੇਖੋ ਕਿਸੇ ਪਾਰਟੀ ਦੀ ਸਰਕਾਰ ਹੁੰਦੀ ਹੈ, ਇਸ ਤੋਂ ਪਹਿਲਾਂ ਤਾਂ ਉਹਨਾਂ ਕੋਲ ਮੈਸਿਵ ਮੈਜੋਰਟੀ ਰਹੀ ਹੈ, ਤਾਂ ਉਹਨਾਂ ਨੂੰ ਲੱਗਦਾ ਸੀ ਕਿ ਇੱਕ ਢੁਕਵਾਂ ਮੌਕਾ ਹੈਗਾ ਕਿ ਜਦੋਂ ਵਜ਼ਾਰਤ ਹੈ ਸਾਡੇ ਕੋਲ ਸੈਂਟਰ ਦੇ ਵਿੱਚ, ਕਿ ਪੰਜਾਬ ਦੇ ਵਿੱਚ ਅਸੀਂ ਇੰਡੀਪੈਂਡੈਂਟਲੀ ਆਪਣਾ ਨੈਟਵਰਕ, ਇੰਡੀਪੈਂਡੈਂਟ ਹੈਸੀਅਤ ਹੈ ਜਿਹੜੀ ਆਪਣੀ ਪੋਲੀਟੀਕਲ, ਉਹਨੂੰ ਅਸੀਂ ਇੱਥੇ ਕਾਇਮ ਕਰ ਸਕੀਏ। ਸੋ ਇਸ ਨੀਤ ਦੇ ਵਿੱਚ ਹੁਣ ਜਦੋਂ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਉੱਥੇ ਦੇਖੋ ਇੱਕ ਅਲੱਗ ਕਿਸਮ ਦਾ ਭਾਜਪਾ ਨੇ ਜਿਹੜਾ ਪੈਟਰਨ ਹੈ ਜਿਹੜਾ ਉਹ ਅਖਤਿਆਰ ਕੀਤਾ ਸੀਗਾ, ਅਲੱਗ ਕਿਸਮ ਦਾ ਪੈਂਤੜਾ ਲਿਆ ਸੀ। ਉਹਨਾਂ ਨੇ ਜਿਹੜੀ ਨਾਨ ਜਾਟ ਵੋਟ ਹੈ ਉਹਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਾਂਗਰਸ ਨੇ ਦੇਖੋ ਜ਼ੋਰ ਲਾਇਆ ਕਿ ਅਸੀਂ ਜੇ ਸਾਡੀ ਸਰਕਾਰ ਸੱਤਾ ਚ ਆਉਂਦੀ ਹੈ ਹਰਿਆਣਾ 'ਚ, ਅਸੀਂ ਸ਼ੰਭੂ ਬਾਰਡਰ ਖੋਲ੍ਹ ਦਿਆਂਗੇ। ਉਹਨਾਂ ਨੇ ਫੋਕਸ ਕੀਤਾ ਜਾਟ ਵੋਟ ਬੈਂਕ ਤੇ ਜ਼ਿਆਦਾ, ਇਹਨਾਂ ਨੇ ਕੀਤਾ ਨਾਨ ਜਾਟ ਵੋਟ ਬੈਂਕ ਤੇ। ਤੇ ਅਲਟੀਮੇਟਲੀ ਉਹਨਾਂ ਨੇ ਹਰਿਆਣਾ ਦੇ ਵਿੱਚ ਤੀਸਰੀ ਵਾਰ ਸਰਕਾਰ ਬਣਾਈ ਹੈ। ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਜਦੋਂ ਸੰਘਰਸ਼ ਹੋਇਆ ਸੀ, ਉਹਦੇ ਵਿੱਚ ਲੀਡ ਕਰਨ ਵਾਲੇ ਜਿਹੜੇ ਸੂਬੇ ਸੀ ਉਹ ਪੰਜਾਬ ਤੇ ਹਰਿਆਣਾ ਸੀ। ਉਹਨਾਂ ਨੂੰ ਲੱਗਦਾ ਕਿ ਸਾਡਾ ਹਰਿਆਣਾ ਦੇ ਵਿੱਚ ਇਹ ਜਿਹੜਾ ਪੈਂਤੜਾ ਹੈ ਉਹ ਫਿੱਟ ਬੈਠ ਗਿਆ ਚੋਣਾਂ ਦੇ ਵਿੱਚ, ਅਸੀਂ ਇੰਡੀਪੈਂਡੈਂਟਲੀ ਜਿਹੜੇ ਤੀਸਰੀ ਦਫਾ ਜਿਹੜੀ ਹੈਗੇ ਉਹ ਸੱਤਾ ਦੇ ਵਿੱਚ ਆ ਗਏ ਨੇ। ਸੋ ਉਹ ਵੀ ਹੁਣ ਇਹ ਟੈਸਟ ਕਰ ਰਹੇ ਨੇ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਕਿੱਦਾਂ ਦਾ ਰਹੇਗਾ। ਹੁਣ ਤੁਸੀਂ ਇੱਕ ਗੱਲ ਨੋਟਿਸ ਕੀਤੀ ਹੋਣੀ ਹੈ ਕਿ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਰਵਨੀਤ ਬਿੱਟੂ ਦੇ ਬਿਆਨਾਂ ਵੱਲ ਦੇਖੋ ਤੁਸੀਂ। ਉਹਨਾਂ ਦੇ ਬਿਆਨ ਕਿਸ ਚੀਜ਼ ਤੇ ਆਉਂਦੇ ਨੇ? ਉਹ ਕਹਿੰਦੇ ਨੇ ਕਿ ਜਦੋਂ ਸਾਡੀ ਸਰਕਾਰ ਆ ਗਈ, ਜੇ ਮੈਂ ਮੁੱਖ ਮੰਤਰੀ ਬਣ ਗਿਆ ਤਾਂ ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਸਫਾਇਆ ਹੋ ਜਾਏਗਾ, ਕਿਸਾਨਾਂ ਦੀਆਂ ਜਾਇਦਾਦਾਂ ਦਾ ਜਿਹੜਾ ਅਸੀਂ ਕਿਸਾਨ ਆਗੂ ਨੇ ਜਿਹੜੇ BKU ਵੱਲ, ਉਹਨਾਂ ਨੂੰ ਕਰੜੇ ਹੱਥੀਂ ਲਿਆ, ਉਹਨਾਂ ਨੇ ਸਿੱਧਾ ਟਾਰਗੇਟ ਕੀਤਾ ਬਿਨਾਂ ਕਿਸੇ ਲੁੱਕ ਲਪੇਟ ਤੇ। ਈਵਨ ਉਹਨਾਂ ਦੀ ਜਿਹੜੀ ਤੁਲਨਾ ਹੈ ਉਹ ਤਾਲਿਬਾਨ ਨਾਲ ਕੀਤੀ ਹੈ ਰਵਨੀਤ ਬਿੱਟੂ ਨੇ, ਔਰ ਬੜੀ ਡੇਅਰਲੀ ਡੇਅਰ ਕੀਤਾ ਉਸ ਦੇ ਲਈ ਉਹਨੇ ਇਹ ਕੀਤਾ ਸਾਰਾ ਕੁਝ। ਹਾਲਾਂਕਿ ਅਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਕਿਸਾਨ ਧਿਰਾਂ ਬਹੁਤ ਮਜ਼ਬੂਤ ਨੇ, ਉਹ ਵੀ ਉਹਨਾਂ ਦੇ ਬਿਲਕੁਲ ਗੜ੍ਹ ਦੇ ਵਿੱਚ ਜਾ ਕੇ ਤੁਸੀਂ ਗਿੱਦੜਬਾਹਾ ਦੀ ਜਿਮਨੀ ਚੋਣ ਦੇ ਵਿੱਚ ਉਹਨਾਂ ਦੇ ਇਹ ਬਿਆਨ ਆਉਂਦੇ ਨੇ ਕਿ ਅਸੀਂ ਇਦਾਂ ਕਰਾਂਗੇ, ਕਿਸਾਨਾਂ ਨੂੰ ਲੈ ਕੇ ਕਿਸਾਨ ਆਗੂਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਗੈਂਗਸਟਰਾਂ ਤੇ ਗੱਲ ਕਰਦੇ ਨੇ। ਤਾਂ ਇਹਨਾਂ ਤੇ ਦੇਖੋ ਨਾ ਤਾਂ ਅਜੇ ਤੱਕ ਨੋਟਿਸ ਕੀਤਾ ਹੋਏਗਾ ਆਤਿਸ਼ ਤੁਸੀਂ ਕਿ ਭਾਜਪਾ ਦਾ ਕੋਈ ਅਧਿਕਾਰਤ ਬਿਆਨ ਨਹੀਂ ਆਇਆ ਜਿਨ੍ਹਾਂ ਨੇ ਇਹ ਕਿਹਾ ਹੋਵੇ ਕਿ ਇਹ ਬਿੱਟੂ ਦਾ ਨਿੱਜੀ ਬਿਆਨ ਹੈਗਾ। ਉਹਨੂੰ ਕਿਤੇ ਵੀ ਭਾਜਪਾ ਕੰਟਰਾਡਿਕਟ ਨਹੀਂ ਕਰ ਰਹੀ ਬਿੱਟੂ ਨੂੰ। ਤੇ ਕੰਗਨਾ ਨੇ ਜਦੋਂ ਕਿਸਾਨਾਂ ਤੇ ਅਟੈਕ ਕੀਤਾ ਸੀਗਾ ਹਰਿਆਣਾ ਚੋਣਾਂ ਦੇ ਦੌਰਾਨ ਜਾਂ ਉਸ ਤੋਂ ਪਹਿਲਾਂ, ਤਾਂ ਉਹਨੂੰ ਬਕਾਇਦਾ ਤਾੜਿਆ ਗਿਆ ਸੀ ਭਾਜਪਾ ਵੱਲੋਂ। ਇਹਦਾ ਮਤਲਬ ਹੈ ਕਿ ਬਿੱਟੂ ਹੈ ਜਿਹੜਾ ਉਹ ਇੱਕ ਤਰ੍ਹਾਂ ਦਾ ਭਾਜਪਾ ਨੂੰ ਰੀਪ੍ਰੈਜ਼ੈਂਟ ਕਰ ਰਹੇ ਹੈ, ਉਹਨਾਂ ਦੀ ਜਿਹੜੀ ਪਾਲਿਸੀ ਪੰਜਾਬ ਬਾਰੇ ਨੀਤੀ ਬਣਾਈ ਹੈ ਉਹਦਾ ਇੱਕ ਟੈਸਟ ਕਰ ਰਹੇ ਨੇ ਪੰਜਾਬ ਨੂੰ ਜਿਮਨੀ ਚੋਣਾਂ ਦੇ ਬਹਾਨੇ। ਉਹਨਾਂ ਨੂੰ ਲੱਗਦਾ ਕਿ ਜਿੰਨਾ ਅਸੀਂ ਫੋਕਸ ਕਰਾਂਗੇ ਕਿਸਾਨਾਂ ਤੇ, ਜਿੰਨਾ ਵੀ ਨਾਨ ਜੱਟ ਵੋਟਰ ਹੈਗਾ, ਜਿਵੇਂ ਪੰਜਾਬ ਦੇ ਵਿੱਚ ਆਪਾਂ ਕਹਿ ਦਿੰਦੇ ਆ ਕਿ 38% ਦੇ ਕਰੀਬ ਹੈ ਜਿਹੜੀ 38% ਹੈ ਜਿਹੜਾ ਉਹ ਹਿੰਦੂ ਵੋਟ ਬੈਂਕ ਹੈ, ਜਿਹਦੇ ਵਿੱਚੋਂ 11% ਹਿੰਦੂ ਹੈ ਜਿਹੜੇ SC ਵੀ ਨੇ, ਉਹਨਾਂ ਚੋਂ ਅੱਗੇ 8% ਜਿਹੜੇ ਉਹ ਵੀ OBC ਨੇ। ਤੇ ਨਾਲ ਦੀ ਨਾਲ ਉਹ ਕੱਲਾ ਹਿੰਦੂ ਵੋਟ ਬੈਂਕ ਨੂੰ ਟਾਰਗੇਟ ਨਹੀਂ ਕਰ ਰਹੇ, ਨਾਲ ਉਹ ਦਲਿਤ ਵੋਟ ਬੈਂਕ ਨੂੰ ਵੀ ਟਾਰਗੇਟ ਕਰ ਰਹੇ ਨੇ। ਦੋਨਾਂ ਨੂੰ ਮਿਲਾ ਕੇ ਉਹਨਾਂ ਨੂੰ ਲੱਗਦਾ ਕਿ ਸਾਡੀ ਗੇਮ ਹੈ ਜਿਹੜੀ ਉਹ ਫਿੱਟ ਬੈਠ ਜੇਗੀ ਉਹਨੂੰ ਪੋਲਰਾਈਜ਼ ਕਰ ਰਹੇ ਨੇ। ਜਦੋਂ ਉਹ ਕਹਿੰਦੇ ਨੇ ਪੰਜਾਬ ਦੇ ਵਿੱਚ ਇਹ ਤਾਂ ਗੱਲ ਹੁਣ ਲੁਕੀ ਨਹੀਂ ਕਿ ਲਾ ਐਂਡ ਆਰਡਰ ਦਾ ਮਸਲਾ ਤਾਂ ਰਿਹਾ ਹੀ ਹੈ, ਗੈਂਗਸਟਰਾਂ ਦੀਆਂ ਜਿਹੜੇ ਫੋਨ ਕਾਲਸ ਵੀ ਆਉਂਦੀਆਂ ਨੇ, ਫਿਰੌਤੀਆਂ ਵੀ ਮੰਗਦੇ ਨੇ, ਤਾਂ ਜਦੋਂ ਬਿੱਟੂ ਇਹ ਕਹਿੰਦਾ ਕਿ ਗੈਂਗਸਟਰਾਂ ਦਾ ਸਫਾਇਆ ਕਰ ਦਿਆਂਗੇ ਅਸੀਂ, ਦਾਅਵੇ ਨਾਲ ਇਹ ਗੱਲ ਕਰਦਾ ਹੈਗਾ, ਤਾਂ ਜਿਹੜੀ ਸਾਡੇ ਪੰਜਾਬ ਦੀ ਹਿੰਦੂ ਕਮਿਊਨਿਟੀ ਹੈ ਉਹ ਇੱਕ ਤਰ੍ਹਾਂ ਦਾ ਸੇਫ ਜ਼ੋਨ 'ਚ ਫੀਲ ਕਰਦੀ ਹੈ। ਫਿਰ ਉਹਨੂੰ ਸੈਂਸ ਆਫ ਸਿਕਿਉਰਿਟੀ the feeling ਹੈ ਜਿਹੜੀ ਉਹ ਆਂਦੀ ਹੈਗੀ ਹੈ ਕਿਤੇ ਨਾ ਕਿਤੇ, ਕਿਉਂਕਿ ਸਮਾਜ ਦੇ ਵਿੱਚ ਇਕੱਲਾ ਇਹ ਤਾਂ ਨਹੀਂ ਕਿ ਕਿਸਾਨ ਭਾਈਚਾਰਾ ਹੀ ਹੈਗਾ, ਬਾਕੀ ਤਬਕੇ ਵੀ ਹੈ। ਇੱਕ ਨਵੀਂ ਗੱਲ ਨੋਟਿਸ ਇਹ ਵੀ ਹੋਈ ਹੈ ਆਤਿਸ਼ ਕਿ ਇਹਨਾਂ ਚੋਣਾਂ ਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜਾ SC ਵਰਗ ਹੈ ਉਹ ਭਾਜਪਾ ਨਾਲ ਤੁਰਿਆ ਹੈਗਾ।
ਤੋ ਦੋਨਾਂ ਨੂੰ ਕੰਸੋਲੀਡੇਟ ਕਰਕੇ ਭਾਜਪਾ ਚਾਹੁੰਦੀ ਹੈ ਕਿ ਅਸੀਂ ਆਪਣੀ ਬੇੜੀ ਹੈ ਜਿਹੜੀ ਉਹ ਪਾਰ ਲਾ ਲਵਾਂਗੇ।
ਜੀ
ਨਾਲੇ ਆਤਿਸ਼, ਇਹ ਹੈ ਕਿ ਨਾ ਕਿ ਪਿਛਲੇ ਟਾਈਮ ਦੇ ਵਿੱਚ ਜਦੋਂ ਆਪਾਂ ਦੇਖਦੇ, ਨਜ਼ਰ ਮਾਰਦੇ ਹਾਂ ਕਿ ਜਦੋਂ ਉਹ ਚੋਣਾਂ ਲੜਦੇ ਸੀ ਇਕੱਠੇ, 23 ਸੀਟਾਂ ਤੇ ਚੋਣਾਂ ਲੜੀਆਂ ਉਹਨਾਂ ਨੇ, ਉਦੋਂ ਸੀਗੀ 5.5% ਉਹਨਾਂ ਦਾ ਵੋਟ ਸ਼ੇਅਰ ਹੁੰਦਾ ਸੀ।
ਜੀ
2022 'ਚ ਜਦੋਂ ਇੰਡੀਪੈਂਡੈਂਟਲੀ 73 ਸੀਟਾਂ ਤੇ ਲੜਦੇ ਨੇ, ਉਹੀ ਵੋਟ ਸ਼ੇਅਰ ਹੈ ਜਾਂ 6.5% ਨੂੰ ਕ੍ਰਾਸ ਕਰ ਜਾਂਦਾ ਹੈਗਾ। 2019 ਜਦੋਂ ਇਕੱਠੇ ਚੋਣਾਂ ਲੜਦੇ, ਉਦੋਂ ਵੋਟ ਸ਼ੇਅਰ ਹੁੰਦਾ ਹੈ ਉਹਨਾਂ ਦਾ 9.75% ਦੇ ਕਰੀਬ ਭਾਜਪਾ ਦਾ।
ਜੀ
ਜਦੋਂ 2024 ਚ ਚੋਣਾਂ ਉਹ ਇੰਡੀਪੈਂਡੈਂਟਲੀ ਲੜਦੇ ਨੇ ਪੰਜਾਬ ਦੇ ਵਿੱਚ ਭਾਜਪਾ ਵਾਲੇ, ਤਾਂ ਵੋਟ ਸ਼ੇਅਰ 18.5% ਪਹੁੰਚ ਜਾਂਦਾ ਹੈਗਾ।
ਜੀ ਬਿਲਕੁਲ।
ਤਾਂ ਉਹਨਾਂ ਨੂੰ ਲੱਗਦਾ ਕਿ ਸਾਨੂੰ ਰੈਗੂਲਰਲੀ ਜਿਹੜੀ ਇਨਕਰੀਜ਼ ਮਿਲ ਰਹੀ ਹੈ। ਇੱਕ ਗੱਲ ਵੱਡੀ ਜਿਹੜੀ ਅਸੀਂ ਸਾਰੇ ਲੋਕ ਹੀ, ਜੋ ਵੀ ਚੇਤਨ ਲੋਕ ਨੇ, ਉਹ ਮਹਿਸੂਸ ਕਰਦੇ ਹੈਗੇ ਨੇ ਕਿ 2020 ਤੋਂ ਬਾਅਦ ਭਾਜਪਾ ਦਾ ਪਿੰਡਾਂ ਦੇ ਵਿੱਚ, ਰੂਰਲ ਪੰਜਾਬ ਦੇ ਵਿੱਚ ਇੱਕ ਤਰੀਕੇ ਨਾਲ ਦਾਖਲਾ ਜਿਹੜਾ ਉਹ ਬੰਦ ਕੀਤਾ ਹੋਇਆ ਸੀਗਾ।
ਜੀ ਜੀ ਬਿਲਕੁਲ।
ਭਾਜਪਾ ਦੇ ਲੋਕ ਜੇ ਜਾਂਦੇ ਵੀ ਸੀ ਪਿੰਡਾਂ 'ਚ ਚੋਣਾਂ ਦੇ ਮੌਕੇ, ਤਾਂ ਉਹ ਬੜਾ ਡਰ ਡਰ ਕੇ ਜਾਂਦੇ ਸੀ। ਉਹ ਨੁੱਕੜ ਮੀਟਿੰਗਾਂ ਕਰਦੇ ਸੀ, ਛੋਟੀਆਂ-ਛੋਟੀਆਂ ਮੀਟਿੰਗਾਂ ਕਰਦੇ ਸੀ। ਚਾਹੇ ਉਹ ਵਿਧਾਨ ਸਭਾ ਵੇਲੇ ਦੀ ਗੱਲ ਕਰ ਲਈਏ ਜਾਂ ਹੁਣ ਲੋਕ ਸਭਾ ਦੀਆਂ ਚੋਣਾਂ ਤਾਂ ਹੁਣੀ ਨਿਕਲੀਆਂ ਨੇ ਮਈ ਦੇ ਵਿੱਚ, ਤਾਂ ਉਦੋਂ ਵੀ ਦੇਖਿਆ ਕਿ ਉਹਨਾਂ ਦਾ ਕਿਸਾਨ ਆਗੂ ਆ ਜਿਹੜੇ ਪਿੰਡਾਂ ਦੇ ਵਿੱਚ ਇੰਟਰ ਹੋਣ ਤੇ ਵਿਰੋਧ ਕੀਤਾ ਜਾਂਦਾ ਸੀ।
ਜੀ।
ਔਰ ਇਹ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਭਾਜਪਾ ਜਿਹੜੀ ਜਿਮਨੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਰਹੀ ਹੈ ਔਰ ਕਿਤੇ ਵਿਰੋਧ ਨਹੀਂ ਹੋ ਰਿਹਾ।
ਜੀ ਬਿਲਕੁਲ।
ਮੈਂ ਕੋਈ ਇਦਾਂ ਦੀ ਕਿਤੇ ਵੀ ਨੋਟਿਸ ਨਹੀਂ ਕੀਤੀ ਗੱਲ ਜਿੱਥੇ ਇਹ ਸਾਹਮਣੇ ਆਇਆ ਹੋਵੇ ਕਿ ਜੀ ਜਦੋਂ ਪਿੰਡਾਂ 'ਚ ਭਾਜਪਾ ਦਾ ਉਮੀਦਵਾਰ ਗਿਆ ਤਾਂ ਉਹਦੇ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ। ਹਾਂ, ਇੰਨਾ ਜ਼ਰੂਰ ਹੈ ਕਿ ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਬਾਦਲ ਨੂੰ ਕਿਸਾਨਾਂ ਨੇ ਸਵਾਲ ਜ਼ਰੂਰ ਕੀਤੇ ਨੇ।
ਉਹ ਵੀ ਪਹਿਲੀ ਘਟਨਾ ਹੀ ਸ਼ਾਇਦ ਸੁਣਨ ਚ ਆਈ ਹੈ।
ਪਹਿਲੀ ਪਹਿਲੀ ਘਟਨਾ ਹੀ ਹੋ ਸਕਦੀ ਹੈਗੀ ਹੈ। ਇਹਦਾ ਮਤਲਬ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ, ਹਾਲਾਂਕਿ ਮੋਸਟਲੀ ਰੂਰਲ ਇਲਾਕਾ ਇਹਨਾਂ ਚਾਰੇ ਚੋਣਾਂ ਦੇ ਵਿੱਚ ਪੈਂਦਾ ਹੈਗਾ, ਉਹਨਾਂ ਦੇ ਵਿੱਚ ਦਾਖਲ ਹੋ ਜਾਣਾ, ਪਿੰਡਾਂ 'ਚ ਐਂਟਰੀ ਲੈ ਜਾਣਾ ਔਰ ਸੇਫਲੀ ਐਂਟਰੀ ਲੈ ਜਾਣਾ, ਉਹਦੇ ਨਾਲ ਵੀ ਮੈਨੂੰ ਲੱਗਦਾ ਭਾਜਪਾ ਦਾ ਇੱਕ ਸਟੈਪ ਹੈ ਜਿਹੜਾ ਉਹ ਅੱਗੇ ਵਧਿਆ। ਬਾਕੀ ਤਾਂ ਇਹ ਹੈ ਕਿ ਜਦੋਂ ਚੋਣਾਂ ਦੇ ਨਤੀਜੇ ਆਉਂਦੇ ਨੇ, ਉਦੋਂ ਆਪਾਂ ਨੂੰ ਪਤਾ ਲੱਗੇਗਾ ਵੀ ਕਿੰਨਾ ਕੁ ਵੋਟ ਬੈਂਕ ਉਹਨਾਂ ਦਾ ਵਧਿਆ ਜਾਂ ਕਿੰਨਾ ਕੁ ਜਿਹੜਾ ਹੈਗਾ ਘਟਿਆ ਹੈਗਾ।
ਜੀ
ਹਾਲਾਂਕਿ ਦੇਖੋ, ਉਹਨਾਂ ਦੇ ਜਿਹੜੇ ਸੂਬਾ ਪ੍ਰਧਾਨ ਨੇ ਸੁਨੀਲ ਜਾਖੜ, ਉਹ ਕਿਸੇ ਵੀ ਜਿਮਨੀ ਚੋਣ 'ਚ ਜਿਹੜੇ ਨਜ਼ਰ ਨਹੀਂ ਆ ਰਹੇ, ਹਨਾ?
ਜੀ,
ਕਿਤੇ ਵੀ ਉਹਨਾਂ ਨੇ ਕੰਪੇਨ ਨਹੀਂ ਕੀਤੀ। ਅੱਜ ਉਹਨਾਂ ਦਾ ਇੱਕ ਬਿਆਨ ਹੈ ਕਿਸਾਨਾਂ ਨੂੰ ਲੈ ਕੇ ਜ਼ਰੂਰ ਆਇਆ, ਪਰ ਕਿਤੇ ਵੀ ਉਹਨਾਂ ਦੀ ਜਿਹੜੀ ਪ੍ਰੈਜੈਂਸ ਹੈ ਉਹ ਚਾਰੇ ਹਲਕਿਆਂ 'ਚ ਸ਼ੋਅ ਨਹੀਂ ਹੋ ਰਹੀ।
ਬਿਲਕੁਲ।
ਸੋ ਮੇਰੇ ਕਹਿਣ ਦਾ ਕੁੱਲ ਮਿਲਾ ਕੇ ਇਹ ਸੀ ਕਿ ਇੱਕ ਟੈਸਟ ਕਰ ਰਹੀ ਹੈ ਭਾਜਪਾ, ਕਿਉਂਕਿ ਅਲਟੀਮੇਟਲੀ ਨਿਸ਼ਾਨਾ ਤਾਂ 2027 ਹੈਗਾ ਤੇ ਕਿੰਨੀਆਂ ਸੀਟਾਂ ਤੇ ਲੜਦੇ ਨੇ।
ਜੀ।
ਜਿਵੇਂ ਆਪਾਂ ਕਿਹਾ ਜਾਂਦਾ ਪੰਜਾਬ ਦੇ ਵਿੱਚ ਤਕਰੀਬਨ 35 ਕੁ ਸੀਟਾਂ ਇਹੋ ਜਿਹੀਆਂ ਜਿੱਥੇ ਹਿੰਦੂ ਡੋਮੀਨੇਟ ਕਰਦੇ ਹੈਗੇ ਨੇ, ਹਨਾ?
ਜੀ
ਤਾਂ ਜੇ ਉਹਨਾਂ ਨੇ ਨਾਲ ਐਸਸੀ ਭਾਈਚਾਰੇ ਨੂੰ ਲਾ ਲਿਆ, ਹਿੰਦੂ ਕਮਿਊਨਿਟੀ ਨੂੰ ਇਕੱਠਾ ਕਰ ਲਿਆ, ਤਾਂ ਹੋ ਸਕਦਾ ਇਹ ਰੇਸ਼ੋ ਵੱਧ ਵੀ ਸਕਦੀ ਹੈਗੀ ਹੈ। ਪਰ ਪੰਜਾਬ ਦੀ ਜਿਹੜੀ ਖਾਸ ਕਰਕੇ ਰੂਰਲ ਪੰਜਾਬ ਦੀ ਦਾ ਜਿਸ ਤਰ੍ਹਾਂ ਦਾ ਪੰਜਾਬ ਪ੍ਰਤੀ ਸੈਂਟਰ ਦਾ ਵਤੀਰਾ ਹੈਗਾ, ਜਿਸ ਤਰ੍ਹਾਂ ਦਾ ਉਹਨਾਂ ਵਿਵਹਾਰ ਹੈਗਾ, ਜਿਵੇਂ ਕਿਸਾਨਾਂ ਦਾ ਮੰਡੀਆਂ 'ਚ ਰੁਲ ਜਾਣਾ, ਇਹਦੇ ਲਈ ਇਹ ਨਹੀਂ ਕਿ ਇਕੱਲੀ ਸਟੇਟ ਗਵਰਨਮੈਂਟ ਜ਼ਿੰਮੇਵਾਰੀ ਹੈ, ਉਹਦੇ ਲਈ ਭਾਜਪਾ ਦੀ ਕੇਂਦਰ ਸਰਕਾਰ ਵੀ ਜ਼ਿੰਮੇਵਾਰ ਹੈ।
ਜੀ। ਜੀ ਬਿਲਕੁਲ।
ਉਹਨਾਂ ਨੇ ਅਨਾਜ ਦੀ ਮੂਵਮੈਂਟ ਨਹੀਂ ਕੀਤੀ ਹੈਗੀ ਹੈ। ਇਕੱਲਾ ਇਹ ਨਹੀਂ ਕਿ CCL ਦੇ ਕੇ ਤੁਸੀਂ ਆਪਣਾ ਪੱਲਾ ਝਾੜ ਲਿਆ ਹੈਗਾ ਤੇ ਫਿਰ ਤੁਸੀਂ ਮੋਇਸਚਰ ਵਾਲਾ ਵੀ ਤੁਹਾਡੇ ਸ਼ੈਲਰਾਂ ਵਾਲਿਆਂ ਨੇ ਉੱਥੇ ਤੁਹਾਡੇ ਨਾਲ ਸੈਂਟਰ 'ਚ ਮੀਟਿੰਗਾਂ ਕੀਤੀਆਂ, ਸ਼ੈਲਰਾਂ ਵਾਲਿਆਂ ਦੀ ਕੋਈ ਗੱਲ ਨਹੀਂ ਮੰਨੀ, ਆੜ੍ਹਤੀਆਂ ਦੀ ਕੋਈ ਗੱਲ ਨਹੀਂ ਮੰਨੀ ਗਈ, ਅਨਾਜ ਦੀ ਮੂਵਮੈਂਟ ਨਹੀਂ ਕਰਾਈ।
ਜੀ ਬਿਲਕੁਲ।
ਸਪੇਸ ਦੀ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਹੈਗੀ ਹੈ, DAP ਦਾ ਸੰਕਟ ਹੈ। ਇਹਨਾਂ ਲਈ ਸਿੱਧੇ ਤੌਰ ਤੇ ਜਿਹੜਾ ਹੈਗਾ ਭਾਰਤ ਸਰਕਾਰ ਜ਼ਿੰਮੇਵਾਰ ਹੈਗੀ ਹੈ।
ਜੀ।
ਉਹ ਵੀ ਜਿਵੇਂ ਇੱਥੇ ਪਾਰਟੀਆਂ ਨੇ ਕਿਹਾ ਹੈਗਾ ਜਾਂ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਵੀ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਇੱਕ ਬਕਾਇਦਾ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ।
ਜੀ।
ਜੇ ਭਾਜਪਾ ਇਹ ਠੀਕ ਹੈ, ਤੁਸੀਂ ਇੱਕ ਤਬਕਿਆਂ ਨੂੰ ਸਮਾਜ ਦੇ ਵਿੱਚ ਫੁੱਟ ਪਾ ਕੇ ਪਾੜ ਕੇ ਉਹ ਰਾਜ ਕਰ ਸਕਦੇ ਹੋ, ਕੋਈ ਚੀਜ਼ ਹਥਿਆ ਸਕਦੇ ਹੋ, ਪਰ ਟੋਟੈਲਿਟੀ ਦੇ ਵਿੱਚ ਦੇਖੀਏ ਤਾਂ ਇਹ ਇੱਕ ਮਾੜਾ ਟ੍ਰੈਂਡ ਵੀ ਹੋਏਗਾ ਕਿ ਤਬਕਿਆਂ ਨੂੰ, ਸੁਸਾਇਟੀ ਨੂੰ ਆਪਸ 'ਚ ਵੰਡ ਦੇਣਾ ਸਿਰਫ ਆਪਦੀ ਕੁਰਸੀ ਦੇ ਖਾਤਰ।
ਜੀ।
ਬਾਕੀ ਐਡਾ ਹੈ ਕਿ ਦਿਹਾਤੀ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਭਾਜਪਾ ਨੂੰ ਉਸ ਕਿਸਮ ਦਾ ਜਿਹੜਾ ਰਿਸਪੌਂਸ ਹੋਏਗਾ, ਕਿਉਂਕਿ ਤਾਜ਼ਾ ਤਾਜ਼ਾ ਘਟਨਾਵਾਂ ਪੈਰਲਲ ਚੱਲ ਰਹੀਆਂ ਨੇ, ਕਹਿੰਦੇ ਖਰੀਦ ਦਾ ਕੰਮ ਵੀ ਚੱਲ ਰਿਹਾ।
ਬਿਲਕੁਲ ਬਿਲਕੁਲ। ਜੀ।
ਇਹ ਨਹੀਂ ਕਿ ਗੱਲ ਪੁਰਾਣੀ ਹੋ ਗਈ ਹੈਗੀ ਹੈ। ਨਾਲ DAP ਦਾ ਸੰਕਟ ਵੀ ਤਾਂ ਕਿਸਾਨ ਝੱਲ ਰਹੇ ਨੇ। ਹੁਣ ਅੱਜ ਕੱਲ੍ਹ ਉਹ ਗੱਲਾਂ ਨਹੀਂ ਰਹੀਆਂ, ਪਿੰਡਾਂ ਦੇ ਵਿੱਚ ਵੀ ਲੋਕ ਬਹੁਤ ਜਿਹੜੇ ਚੇਤਨ ਹੋ ਗਏ ਨੇ, ਸਿਆਣੇ ਹੋ ਗਏ ਨੇ, ਉਹ ਸਾਰੀਆਂ ਗੱਲਾਂ ਨੂੰ ਪੋਲੀਟੀਕਲੀ ਉਹਨਾਂ ਨੂੰ ਕਾਫੀ ਸੋਝੀ ਆਈ ਹੈ ਪਹਿਲਾਂ ਦੇ ਕੰਪੈਰੀਟਿਵਲੀ ਕਿ ਕਿੱਥੇ ਕਿੱਥੇ ਫਲਾਅ ਹੈ ਤੇ ਕੌਣ ਕੌਣ ਇਹਦੇ ਲਈ ਜ਼ਿੰਮੇਵਾਰ ਹੈਗੇ ਆ।
ਜੀ। ਜੀ।
ਠੀਕ ਹੈ, ਚਾਹੇ ਇਹਨਾਂ ਨੇ ਆਪਣਾ ਇਹ ਪੈਂਤੜਾ ਲੈ ਲਿਆ, ਹੁਣ ਦੇਖਦੇ ਹਾਂ ਕਿ ਕਿਸਾਨ ਅੱਗੇ ਕਿਸ ਤਰ੍ਹਾਂ ਦਾ ਰਿਸਪੌਂਡ ਕਰਦੇ ਨੇ ਇਹਨਾਂ ਦੀ ਜਾਂ ਇਸ ਨੀਤੀ ਨੂੰ ਕਿੰਨਾ ਕੁ ਫਲ ਲੱਗਦਾ ਹੈ।
ਜੀ ਚਰਨਜੀਤ ਜੀ, ਪਰ ਸਵਾਲ ਇਹ ਵੀ ਖੜਾ ਹੁੰਦਾ ਵੀ ਕਿ ਇੱਕ ਪਾਸੇ ਤਾਂ ਜਿਵੇਂ ਆਪਾਂ ਗੱਲਬਾਤ ਕਰ ਰਹੇ ਹਾਂ ਵੀ ਕਿ ਭਾਜਪਾ ਹਿੰਦੂ ਵੋਟ ਬੈਂਕ ਨੂੰ ਕੰਸੋਲੀਡੇਟ ਕਰ ਰਹੀ ਹੈ, ਪੋਲਰਾਈਜ਼ ਕਰ ਰਹੀ ਹੈ, ਪਰ ਜੇਕਰ ਨਾਲ ਦੇਖੀਏ ਦੂਜੇ ਪਾਸੇ ਵੀ ਕਿ ਜਿਵੇਂ ਤੁਸੀਂ ਦੱਸਿਆ ਵੀ ਕਿ ਸੁਨੀਲ ਜਾਖੜ ਸੂਬਾ ਪ੍ਰਧਾਨ ਪਿੱਛੇ ਰਹਿ ਰਹੇ ਨੇ, ਰਵਨੀਤ ਬਿੱਟੂ ਅੱਗੇ ਆ ਕੇ ਖੇਡ ਰਹੇ ਨੇ ਸਾਰਾ ਕੁਝ, ਵੀ ਕਿ ਹਿੰਦੂ ਵੋਟ ਬੈਂਕ ਨੂੰ ਕੰਸੋਲੀਡੇਟ ਕਰ ਰਹੀ ਹੈ ਪਰ ਗੱਲ ਉਹ ਸਿੱਖ 'ਚ ਆਗੂ ਤੋਂ ਕਰਾ ਰਹੀ ਹੈ, ਇਸ ਨੂੰ ਕਿਵੇਂ ਦੇਖੋਗੇ ਫਿਰ?
ਦੇਖੋ, ਉਹ 'ਚ ਇੱਕ ਤਾਂ ਇਹ ਨਾਰਮਲੀ ਪੰਜਾਬ ਬਾਰੇ ਮੰਨਿਆ ਜਾਂਦਾ ਹੈ ਕਿ ਇੱਥੇ ਜਿਹੜਾ ਵੀ ਚੀਫ ਮਿਨਿਸਟਰ ਹੋਏਗਾ ਉਹ ਤੁਹਾਨੂੰ ਸਿੱਖ ਕਮਿਊਨਿਟੀ ਦੇ ਵਿੱਚੋਂ ਲੈਣਾ ਪਏਗਾ, ਸਰਦਾਰ ਹੋਏਗਾ।
ਜੀ। ਬਿਲਕੁਲ।
ਇਹ ਰਵਾਇਤ ਅੱਜ ਤੱਕ ਜਦੋਂ ਦਾ ਪੰਜਾਬ ਬਣਿਆ ਟੁੱਟੀ ਨਹੀਂ।
ਜੀ।
ਹਮੇਸ਼ਾ ਹੀ ਜਿਹੜਾ ਸਿੱਖ ਬੰਦਾ ਰਿਹਾ ਜਾਂ OBC ਬੰਦਾ ਰਿਹਾ, ਮਤਲਬ ਦਸਤਾਰਧਾਰੀ ਬੰਦਾ ਜਿਹੜਾ ਇੱਥੇ ਚੀਫ ਮਿਨਿਸਟਰ ਬਣਿਆ ਹੈਗਾ।
ਬਿਲਕੁਲ ਬਿਲਕੁਲ।
ਹੁਣ ਦੇਖੋ, ਉਹ ਠੀਕ ਹੈ ਕਿ ਉਹਨਾਂ ਨੇ ਜਾਖੜ ਹੈ ਜਿਹੜਾ ਆਪਣੇ ਆਪ ਹੀ ਪਿੱਛੇ ਹਟੇ ਹੋਏ ਨੇ, ਇੱਕ ਤਵਾਜ਼ਨ ਜਿਹਾ ਬਣਾਇਆ ਜਾਂਦਾ, ਚਾਹੇ ਉਹ ਆਪਾਂ ਕਾਂਗਰਸ ਦੀ ਗੱਲ ਕਰ ਲਈਏ। ਹੁਣ ਕਾਂਗਰਸ ਦੇ ਵਿੱਚ ਜੋ ਸੀ ਅਮਰਿੰਦਰ ਸਿੰਘ ਸੀ ਚੀਫ ਮਿਨਿਸਟਰ ਸੀ ਤੇ ਜਿਹੜੇ PPC ਦੇ ਪ੍ਰਧਾਨ ਸੀਗੇ ਉਹ ਜਾਖੜ ਸੀਗੇ, ਕਿਉਂਕਿ ਜਿਹੜੇ ਦੋ ਮੇਨ ਅਹੁਦੇ ਹੈਗੇ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਹੁੰਦਾ ਕਿ ਇੱਕ ਬੈਲੈਂਸ ਬਣਾਇਆ ਜਾਵੇ ਕਿ ਇੱਕ ਅਹੁਦੇ ਤੇ ਚਲੋ ਜਾਖੜ ਸਾਹਿਬ ਪਿੱਛੇ ਹਟ ਗਏ ਨੇ, ਚਾਹੇ ਉਹ ਆਪਣੇ ਇੰਡੀਪੈਂਡੈਂਟਲੀ ਉਹਨਾਂ ਦੀ ਸੋਚ ਹੋਏਗੀ, ਉਹਨਾਂ ਦੀ ਕੋਈ ਨਾਰਾਜ਼ਗੀ ਹੋਏਗੀ ਤਾਂ ਹਟੇ ਹੋਣਗੇ, ਪਰ ਉਹਨਾਂ ਨੂੰ ਇੱਕ ਅਹੁਦਾ ਵੱਡਾ ਜਿਹੜਾ ਪੰਜਾਬ ਭਾਜਪਾ ਦੇ ਪ੍ਰਧਾਨ ਵਾਲਾ ਦਿੱਤਾ ਹੋਇਆ ਸੀ।
ਜੀ ਬਿਲਕੁਲ। ਜੀ। ਜੀ।
ਉਹਨੂੰ ਜਿਵੇਂ ਬਿੱਟੂ ਖੁਦ ਕਹਿ ਰਹੇ ਨੇ ਕਿ ਮੈਂ ਚੀਫ ਮਿਨਿਸਟਰ ਦਾ ਕੈਂਡੀਡੇਟ ਹਾਂ, ਪਰ ਇਹ ਦੂਰ ਦੀਆਂ ਗੱਲਾਂ ਹੈਗੀਆਂ ਨੇ।
ਜੀ, ਬਿਲਕੁਲ।
ਪਰ ਜਿਹੜੀ ਉਹ ਗੱਲ ਕਹਿੰਦੇ ਨੇ ਨਾ ਕਿ ਗੈਂਗਸਟਰਾਂ ਵਾਲੀ ਗੱਲ ਕਹਿੰਦੇ ਨੇ ਹੈਗੇ ਨੇ, ਜਿੱਥੇ ਉਹ ਲੱਗਦਾ ਕਿ ਉਹ ਐਡਰੈਸ ਕਰ ਰਹੇ ਨੇ ਅਰਬਨ ਨੂੰ, ਕਿਉਂਕਿ ਸਭ ਤੋਂ ਵੱਡਾ ਭੈ ਜਿਹੜਾ ਗੈਂਗਸਟਰਾਂ ਦਾ ਹੈ ਉਹ ਅਰਬਨ ਖੇਤਰ 'ਚ ਹੈ, ਕਾਰੋਬਾਰੀ ਲੋਕਾਂ ਦੇ ਵਿੱਚ ਹੈਗਾ, ਉਹ ਉਹਨਾਂ ਨੂੰ ਐਡਰੈਸ ਕਰ ਰਹੇ ਹੈਗੇ ਨੇ।
ਜੀ, ਬਿਲਕੁਲ। ਜੀ
ਇਸ ਕਰਕੇ ਦੋਨੇ ਤਰੀਕਿਆਂ ਨਾਲ ਹੀ ਭਾਜਪਾ ਜਿਹੜੀ ਹੈਗੀ ਹੈ ਲਾਹਾ ਲੈਣ ਦੀ ਜਾਂ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਹੈ ਜਿਹੜੀ ਇੱਕ ਤਰੀਕੇ ਨਾਲ ਕਰ ਰਹੀ ਹੈ। ਚਾਹੇ ਉਹ ਹਿੰਦੂਆਂ ਨੂੰ ਰਿਪਰੈਜ਼ੈਂਟ ਕਰਨ ਲਈ ਜਾਖੜ ਨੂੰ ਅੱਗੇ ਕਰਦੇ ਨੇ, ਜਦੋਂ ਸਿੱਖਾਂ ਦੀ ਗੱਲ ਹੁੰਦੀ ਹੈ ਤਾਂ ਉਹਨਾਂ ਨੂੰ ਬਿੱਟੂ ਤੋਂ ਗੱਲਾਂ ਇਹ ਕਹਾਈਆਂ ਜਾ ਰਹੀਆਂ ਨੇ।
ਜੀ ਜੀ।
ਜੀ।
ਚਰਨਜੀਤ ਜੀ, ਜਿਮਨੀ ਚੋਣਾਂ ਦੇ ਵਿੱਚ ਚੋਣ ਕਮਿਸ਼ਨ ਦੀ ਭੂਮਿਕਾ ਵੀ ਅਹਿਮ ਰਹਿੰਦੀ ਹੈ ਤੇ ਅੱਜ ਚੋਣ ਕਮਿਸ਼ਨ ਬੜਾ ਸਖਤ ਮੂਡ ਦੇ ਵਿੱਚ ਦਿਖਾਈ ਦੇ ਰਿਹਾ। ਉਸਨੇ ਕਈ ਅੱਜ ਕਾਰਵਾਈਆਂ ਕੀਤੀਆਂ ਨੇ, ਤਾਂ ਅਸੀਂ ਉਹ ਵੀ ਜਾਣਨਾ ਚਾਹਾਂਗੇ ਕਿਉਂਕਿ ਚੋਣ ਕਮਿਸ਼ਨ ਹੁਣ ਤੱਕ ਕਿਵੇਂ ਕੰਮ ਕਰਦਾ ਰਿਹਾ ਤੇ ਅੱਜ ਕਿਹੜੀ ਕਿਹੜੀ ਵੱਡੀ ਕਾਰਵਾਈਆਂ ਉਹਨੇ ਕੀਤੀਆਂ ਨੇ।
ਦੇਖੋ, ਚੋਣ ਕਮਿਸ਼ਨ ਜਦੋਂ ਚੋਣਾਂ ਦਾ ਐਲਾਨ ਹੁੰਦਾ, ਚਾਹੇ ਜਿਮਨੀ ਚੋਣਾਂ ਹੋਣ ਚਾਹੇ ਆਮ ਚੋਣਾਂ ਹੋਣ, ਉਦੋਂ ਉਸੇ ਦਿਨ ਤੋਂ ਹੀ ਕੋਡ ਆਫ ਕੰਡਕਟ ਲੱਗ ਜਾਂਦਾ ਹੈਗਾ।
ਜੀ
ਕੋਡ ਆਫ ਕੰਡਕਟ ਦੀਆਂ ਜਿਹੜੀਆਂ ਬੜੀਆਂ ਲੰਬਾ ਚੌੜਾ ਇੱਕ ਚੈਪਟਰ ਹੈਗਾ, ਉਹਦੀਆਂ ਮੱਦਾਂ ਹੈਗੀਆਂ ਨੇ ਕਿ ਤੁਸੀਂ ਇਹ ਚੀਜ਼ਾਂ ਕਰਨ ਦੀ ਤੁਹਾਨੂੰ ਜਿਹੜੇ ਕੈਂਡੀਡੇਟਸ ਆ ਜਾਂ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਮਨਾਹੀ ਕੀਤੀ ਜਾਂਦੀ ਹੈ।
ਜੀ
ਪਰ ਅਕਸਰ ਅਸੀਂ ਦੇਖਦੇ ਹਾਂ ਕਿ ਕੋਡ ਆਫ ਕੰਡਕਟ the violation ਹੈ ਜਿਹੜੀ ਬਹੁਤ ਕੈਂਡੀਡੇਟ ਜਿਹੜੇ ਕਰਦੇ ਨੇ, ਜਿਹਨੂੰ ਨਾਰਮਲ ਹਲਕੇ 'ਚ ਹੀ ਲਿਆ ਜਾਂਦਾ ਚੋਣ ਕਮਿਸ਼ਨ ਨੂੰ।
ਜੀ
ਈਵਨ ਆਪਾਂ ਕਹਿ ਲਈਏ ਕਿ ਉਹ ਚੋਣ ਕਮਿਸ਼ਨ ਦੀ ਸਿਆਸੀ ਪਾਰਟੀਆਂ ਬਹੁਤੀਆਂ ਪਰਵਾਹ ਨਹੀਂ ਕਰਦੀਆਂ। ਉਹਨਾਂ ਨੂੰ ਲੱਗਦਾ ਹੁੰਦਾ ਕਿ ਜੀ ਇਹ 4 ਦਿਨਾਂ ਦੀ ਖੇਡ ਹੈਗੀ ਹੈ, ਇਹ ਨੋਟਿਸ ਦੇਣਗੇ ਤੇ ਅਸੀਂ ਆਪਣਾ ਕਰ ਦੇਵਾਂਗੇ।
ਜੀ, ਬਿਲਕੁਲ।
ਕਦੇ ਕੋਈ ਵੱਡਾ ਐਕਸ਼ਨ ਕਿਸੇ ਨੇ ਕੋਡ ਆਫ ਕੰਡਕਟ ਦੀ ਪੰਜਾਬ ਦੇ ਵਿੱਚ ਵਾਇਓਲੇਸ਼ਨ ਕੀਤੀ ਹੋਵੇ ਤੇ ਉਹ ਬੰਦਾ ਕਿਤੇ ਬਹੁਤ ਵੱਡਾ ਉਹਦੇ ਖਿਲਾਫ ਐਕਸ਼ਨ ਹੋ ਗਿਆ ਹੋਵੇ, ਈਵਨ ਜਿਹੜੇ ਪਰਚੇ ਪੁਰਚੇ ਵੀ ਹੋ ਜਾਂਦੇ ਉਹ ਵੀ ਅਲਟੀਮੇਟਲੀ ਜਿਹੜੇ ਡਿਲੂਟ ਹੋ ਜਾਂਦੇ ਹੈਗੇ ਨੇ।
ਜੀ
ਇਸ ਕਰਕੇ ਕਿ ਜਿਹੜਾ ਚੋਣ ਕਮਿਸ਼ਨ ਦਾ ਪੋਲੀਟੀਕਲ ਪਾਰਟੀਆਂ ਨੂੰ, ਪੋਲੀਟੀਕਲ ਲੀਡਰਾਂ ਨੂੰ ਜਾਂ ਕੈਂਡੀਡੇਟਸ ਨੂੰ ਇੱਕ ਸੇਕ ਲੱਗਣਾ ਹੁੰਦਾ ਹੈ, ਇੱਕ ਡਰ ਲੱਗਣਾ ਹੁੰਦਾ, ਖੌਫ ਖਾਣਾ ਹੁੰਦਾ, ਉਹ ਲੋਕ ਨਹੀਂ ਖਾਂਦੇ, ਜਿਸ ਕਰਕੇ ਵਾਰ-ਵਾਰ ਇਹ ਗਲਤੀਆਂ ਕਰਦੇ।
ਜੀ
ਮਨਪ੍ਰੀਤ ਬਾਦਲ ਨੇ 2 ਦਿਨ ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਨੌਕਰੀਆਂ ਦਾ ਚੋਗਾ ਇੱਕ ਤਰੀਕੇ ਨਾਲ ਪਾਇਆ। ਉਹਨਾਂ ਨੇ ਕਿਹਾ ਕਿ ਜੀ ਜਿਹੜੇ 18 ਤੋਂ 23 ਸਾਲ ਦੇ ਮੁੰਡੇ ਆ ਉਹ ਸਾਨੂੰ ਦੱਸੋ ਕਿਹੜੇ ਨੇ, ਅਸੀਂ ਰੇਲਵੇ 'ਚ ਭਰਤੀ ਕਰਾਈਏ ਉਹਨਾਂ ਨੂੰ, ਜਾਂ ਅਸੀਂ CRPF 'ਚ ਕਰਾਈਏ, ITBP 'ਚ ਕਰਾਈਏ, BSF 'ਚ ਕਰਾਈਏ।
ਜੀ
ਈਵਨ ਉਹਨੇ PRTC ਦਾ ਵੀ ਕਿਹਾ ਹੈਗਾ। ਇੱਕ ਤਰੀਕੇ ਨਾਲ ਸਿੱਧੇ ਤਰੀਕੇ ਨਾਲ ਲਿਓਰ ਕਰ ਰਹੇ ਸੀ ਕਿ ਜੀ ਤੁਸੀਂ ਆਓ ਤੇ ਭਾਜਪਾ ਨੂੰ ਵੋਟਾਂ ਪਾਓ ਤੇ ਤੁਹਾਨੂੰ ਅਸੀਂ ਨੌਕਰੀਆਂ ਦਿੰਦੇ ਹੈਗੇ ਆ।
ਜੀ ਜੀ
ਦੇਖੋ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ। ਜੇ ਚੋਣ ਕਮਿਸ਼ਨ ਉਹਦੀ, ਹਾਲਾਂਕਿ ਜਿਹੜਾ DPRO ਹੈ ਮੁਕਤਸਰ, ਉਹਨਾਂ ਨੇ ਉਹਦੀ ਕਲਿੱਪ ਹੈ ਜਿਹੜੀ ਨਾਲ ਦੀ ਨਾਲ ਭੇਜ ਦਿੱਤੀ ਸੀਗੀ, ਉਹ 'ਤੇ ਕੋਈ ਕਾਰਵਾਈ ਨਹੀਂ ਹੋਈ।
ਜੀ, ਬਿਲਕੁਲ।
ਕਿਉਂ ਨਹੀਂ ਸੀ ਹੋਈ? ਕਿਉਂਕਿ ਉਹ ਇੱਕ ਤਰੀਕੇ ਨਾਲ ਭਾਜਪਾ ਨੂੰ ਬਿਲੋਂਗ ਕਰਦਾ ਸੀਗਾ।
ਜੀ
ਹੁਣ ਜਦੋਂ ਨਾਲ ਰਾਜਾ ਵੜਿੰਗ ਨੇ ਜਾ ਕੇ ਇੱਕ ਮਸਜਿਦ 'ਚ ਗਿਆ ਤੇ ਉੱਥੇ ਸੰਬੋਧਨ ਕੀਤਾ, ਤਾਂ ਹੁਣ ਨਾਲ ਦੀ ਨਾਲ ਨਾਲੇ ਵੜਿੰਗ ਨੂੰ ਵੀ ਨੋਟਿਸ ਜਾਰੀ ਹੋ ਗਿਆ ਤੇ ਨਾਲ ਮਨਪ੍ਰੀਤ ਬਾਦਲ ਨੂੰ ਵੀ ਨੋਟਿਸ ਜਾਰੀ ਹੋ ਗਿਆ, ਹਨਾ।
ਜੀ,
ਇਹ ਤੋਂ ਕੁਛ ਚੀਜ਼ਾਂ ਤਾਂ ਸਮੈਲ ਹੁੰਦੀਆਂ ਨੇ, ਹਨਾ।
ਬਿਲਕੁਲ।
ਹੁਣ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਤੁਹਾਡੇ ਯਾਦ ਹੋਵੇ TN session ਸੀ, ਉਹਨੇ ਇਸ ਇੰਸਟੀਟਿਊਸ਼ਨ ਦੀ ਐਡੀ ਵੱਡੀ ਕ੍ਰੈਡੀਬਿਲਟੀ ਬਣਾਈ ਸੀ ਕਿ ਲੋਕ ਭਰੋਸਾ ਕਰਨ ਲੱਗੇ ਸੀ ਕਿ ਨਿਰਪੱਖ ਵੋਟਾਂ ਹੋਣਗੀਆਂ, ਸੁਤੰਤਰ ਵੋਟਾਂ ਹੋਣਗੀਆਂ।
ਜੀ
ਹੁਣ ਦਿਖਾਵੇ ਲਈ ਜਿਹੜੇ ਚੋਣ ਕਮਿਸ਼ਨ ਆ ਉਹ ਕਾਰਵਾਈਆਂ ਤਾਂ ਕਰਦੇ ਹੈਗੇ ਨੇ, ਜਿਵੇਂ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਰੰਧਾਵਾ ਜਿਹੜੇ ਸੰਸਦ ਮੈਂਬਰ, ਉਹਨਾਂ ਨੇ ਕੰਪਲੇਂਟ ਕੀਤੀ ਸੀਗੀ, ਉੱਥੇ DSP ਹੈ ਜਸਵੀਰ ਸਿੰਘ, ਉਹਨਾਂ ਦਾ ਵੀ ਤਬਾਦਲਾ ਜਿਹੜਾ ਕੀਤਾ ਗਿਆ ਹੈ।
ਜੀ।
ਅਗਰ ਚੋਣ ਕਮਿਸ਼ਨ ਆਤਿਸ਼ ਸਖਤ ਹੋ ਜਾਏਗਾ ਨਾ, ਤਾਂ ਉਨੀ ਜਿਹੜਾ ਲੋਕ ਰਾਜ ਹੈ ਉਨਾ ਹੀ ਉਹ ਸਿਹਤਮੰਦ ਹੋਏਗਾ, ਉਨਾ ਹੀ ਉਹ ਮਜ਼ਬੂਤ ਹੋਏਗਾ। ਨਹੀਂ ਤਾਂ ਇਦਾਂ ਦੇ ਫੈਲਾਅ ਹੋਣਗੇ, ਪੋਲੀਟੀਕਲ ਪਾਰਟੀਆਂ ਨੂੰ ਲੱਗਦਾ ਕਿ ਅਸੀਂ ਜੋ ਮਰਜ਼ੀ ਚੋਣਾਂ ਮਿਲੇ, ਕਿਉਂਕਿ ਲਾਲਚ ਬਹੁਤ ਕਿਸਮ ਦੇ ਦਿੱਤੇ ਜਾਂਦੇ ਹੈਗੇ ਨੇ, ਕੋਈ ਈਵਨ ਸ਼ਰਾਬਾਂ ਵੀ ਵੰਡੀਆਂ ਜਾਂ ਨਸ਼ੇ ਵੀ ਵੰਡੇ ਜਾਂਦੇ ਨੇ, ਪਰ ਉਸ ਪੱਧਰ ਦੀ ਰੋਕ ਨਹੀਂ ਲੱਗਦੀ। ਉਸ ਤਰ੍ਹਾਂ ਦਾ ਡੰਡਾ ਹੈ ਜਿਹੜਾ ਚੋਣ ਕਮਿਸ਼ਨ ਦਾ, ਉਹ ਸਖਤ ਹੈ ਜਿਹੜਾ ਹੋਣਾ ਚਾਹੀਦਾ ਹੈਗਾ। ਹੁਣ ਇਹਦੇ ਵਿੱਚ ਇਹ ਵੀ ਹੈ ਕਿ ਪੋਲੀਟੀਕਲ ਪਾਰਟੀਆਂ ਨੂੰ ਲੱਗਦਾ ਜਿਵੇਂ ਗਿੱਦੜਬਾਹਾ ਉਹ ਹੌਟ ਸੀਟ ਬਣ ਗਈ ਹੈ, ਉੱਥੇ ਲੱਗਦਾ ਕਿ ਕਿਵੇਂ ਨਾ ਕਿਵੇਂ ਜਿੱਤੇ ਸਾਰੀਆਂ ਪਾਰਟੀਆਂ ਹੀ ਕੋਸ਼ਿਸ਼ ਕਰ ਰਹੀਆਂ ਨੇ, ਤੇ ਜਦੋਂ ਸਿਰ ਧੜ ਦੀ ਲੱਗੀ ਹੋਵੇ ਉਦੋਂ ਫਿਰ ਕੋਡ ਆਫ ਕੰਡਕਟ the violation ਹੈ ਜਿਹੜੀ ਹੋਣੀ ਮਤਲਬ ਸੁਭਾਵਿਕ ਹੀ ਹੈਗੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਵਕਾਰ ਹੈ ਉਹ ਦਾਅ 'ਤੇ ਲੱਗਿਆ ਹੁੰਦਾ, ਉਹਨਾਂ ਨੇ ਹਰ ਹੀਲੇ ਜਿਹੜੀ ਚੋਣ ਹੈ ਉਹ ਜਿੱਤਣੀ ਹੁੰਦੀ ਹੈ। ਔਰ ਇਹਨਾਂ ਚੋਣਾਂ ਦਾ ਹੁਣ ਪਿੱਛੇ ਕਾਰਪੋਰੇਸ਼ਨ ਅੱਗੇ ਚੋਣਾਂ ਆਉਣੀਆਂ ਨੇ, ਉਹ 'ਤੇ ਅਸਰ ਪਏਗਾ, ਉਹਨਾਂ ਦੇ ਵਿੱਚ ਹਾਰ ਜਿੱਤ ਦਾ ਅੱਗੇ ਜਿਹੜੀਆਂ 27 ਦੀਆਂ ਚੋਣਾਂ ਉਹਨਾਂ 'ਤੇ ਪਏਗਾ। ਤਾਂ ਹੀ ਇਹ ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਪਿੱਛੇ ਛੱਡ ਰਹੀਆਂ ਨੇ, ਤਾਂ ਹੀ ਇਸ ਤਰ੍ਹਾਂ ਦੀਆਂ ਕੋਡ ਆਫ ਕੰਡਕਟ ਦੀਆਂ ਵਾਇਓਲੇਸ਼ਨ ਸਾਹਮਣੇ ਆ ਰਹੀਆਂ ਨੇ। ਚੰਗਾ ਹੋਵੇ ਕਿ ਕਮਿਸ਼ਨ ਹੈ ਜਿਹੜਾ ਕਿ ਜਿਹੜੀ ਅੱਜ ਸਖਤੀ ਕੀਤੀ ਹੈ, ਇਹ ਸਖਤੀ ਨੂੰ ਰੈਗੂਲਰ ਅੱਗੇ ਵਧਾਵੇ।
ਜੀ ਚਰਨਜੀਤ ਜੀ, ਦੇ ਨਾਲ ਹੀ ਗੱਲ ਆਪਾਂ ਕਿਸਾਨੀ ਦੀ ਵੀ ਕਰ ਲਈਏ, ਕਿਉਂਕਿ ਕੱਲ ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਈਕੇ ਕਲਾਂ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਦੋਂ ਪੁਲਿਸ ਨੇ ਕਿਸਾਨਾਂ ਤੇ ਜਿਹੜਾ ਲਾਠੀ ਚਾਰਜ ਕੀਤਾ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਕਿ ਜਦੋਂ ਇੱਕ ਪਾਸੇ ਤਾਂ ਕਿਸਾਨੀ ਪਹਿਲਾਂ ਹੀ ਸੰਕਟ ਚੋਂ ਨਿਕਲ ਰਹੀ ਹੈ, ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੀ ਹੈ, ਤੇ ਦੂਜੇ ਪਾਸੇ ਜਿਮਨੀ ਚੋਣ ਚੱਲ ਰਹੀ ਹੋਵੇ, ਤਾਂ ਇਹੋ ਜਿਹੇ ਸਮੇਂ ਦੇ ਵਿੱਚ ਕਿਸਾਨਾਂ ਤੇ ਲਾਠੀ ਚਾਰਜ ਹੋਣਾ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਸ ਤਰ੍ਹਾਂ ਦੀ ਟਾਈਮਿੰਗ ਚੱਲ ਰਹੀ ਹੈ, ਜਿਸ ਤਰ੍ਹਾਂ ਦਾ ਮੌਕਾ ਚੱਲ ਰਿਹਾ, ਪੰਜਾਬ ਦੇ ਵਿੱਚ 35 ਲੱਖ ਹੈਕਟੇਅਰ ਦੇ ਵਿੱਚ ਜਿਹੜੀ ਬਿਜਾਈ ਹੁੰਦੀ ਹੈ ਕਣਕ ਦੀ, ਉਹ ਚੋਂ ਤਕਰੀਬਨ 15 ਕੁ ਲੱਖ ਹੈਕਟੇਅਰ 'ਚ ਜਿਹੜੀ ਬਿਜਾਈ ਹੈ ਹੋ ਗਈ ਹੈ। ਇਹਦਾ ਮਤਲਬ ਮੇਜਰ ਪੋਰਸ਼ਨ 20 ਲੱਖ ਹਜੇ ਪਿਆ ਹੈਗਾ। ਕਿਸਾਨਾਂ ਨੂੰ ਡੀਏਪੀ ਨਹੀਂ ਮਿਲ ਰਹੀ ਹਜੇ, 14-15% ਫਸਲ ਦੀ ਜਿਹੜੀ ਕਟਾਈ ਹੈ ਝੋਨੇ ਦੀ ਹਜੇ ਹੋਣੀ ਬਾਕੀ ਹੈਗੀ। ਹੁਣ ਇਸ ਤਰ੍ਹਾਂ ਦੇ ਮਾਹੌਲ 'ਚ ਜਦੋਂ ਕਿਸਾਨ ਕ੍ਰਾਈਸਿਸ ਦੇ ਵਿੱਚ ਫਸਿਆ ਹੋਇਆ ਹੈ, ਉਹਨੂੰ ਪਰਾਲੀ ਦੇ ਵੀ ਉਹ 'ਤੇ ਪਰਚੇ ਦਰਜ ਹੋ ਰਹੇ ਨੇ, ਰੈੱਡ ਐਂਟਰੀਆਂ ਪੈ ਰਹੀਆਂ ਨੇ, ਜਿਹੜੇ ਸ਼ੈਲਰਾਂ ਵਾਲੇ ਉਹ ਖਰੀਦ ਕੇਂਦਰਾਂ ਦੇ ਵਿੱਚ ਉਹਨਾਂ ਦਾ ਕੱਟ ਲਾ ਕੇ, ਕਟੌਤੀ ਲਾ ਕੇ, ਉਹਨਾਂ ਨੂੰ ਲੱਗਦਾ ਕਿ ਜੇ 17% ਮੋਇਸਚਰ ਚਾਹੀਦਾ ਹੈਗਾ, ਜੇ ਤੁਹਾਡਾ 18 ਹੈ ਤਾਂ ਤੁਹਾਨੂੰ ਇੱਕ ਬੋਰੀ 1 ਕੁਇੰਟਲ ਦੀ ਦੇਣੀ ਪਏਗੀ ਫ੍ਰੀ, ਜੇ ਤੁਹਾਡਾ 19 ਹੈ ਤਾਂ 2, ਮਤਲਬ 1%, ਇੱਕ ਜੇ 17 ਤੋਂ 18 ਹੋ ਗਈ ਤਾਂ 1, 18 ਤੋਂ 19 ਹੋ ਗਈ 2, 19 ਤੋਂ 20 ਹੋ ਗਈ 3 ਬੋਰੀਆਂ। ਇਹਦਾ ਮਤਲਬ ਸਿੱਧਾ ਕਿਸਾਨਾਂ ਨੂੰ ਲਾਸ ਹੈ। ਹੁਣ ਪਿੱਛੇ 15 ਤੋਂ 20% ਹੈ ਜਿਹੜਾ ਪੈਡੀ ਦਾ ਝਾੜ ਹੈ ਜਿਹੜਾ ਘਟਿਆ ਹੁਣ ਉਹ ਝਾੜ ਘਟਣ ਨਾਲ ਪਹਿਲਾਂ ਹੀ ਤੁਹਾਡਾ ਸੱਟ ਲੱਗ ਗਈ। ਮਤਲਬ 3-4 ਕੁਇੰਟਲ ਝਾੜ ਜਿਹੜਾ ਘਟ ਗਿਆ ਤੇ ਉਹਦੇ ਨੂੰ ਪਹਿਲੇ ਉਹਨੂੰ 8-9 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ, ਫਿਰ ਤੁਸੀਂ ਓਨਾ ਹੀ ਨੁਕਸਾਨ ਹੁਣ ਕਰ ਰਹੇ ਹੋ ਕਿ ਉਹ ਤੇ ਕੱਟ ਲਾ ਕੇ ਉਹਨੂੰ ਤਾਂ ਫਿਰ ਡਬਲ ਮਾਰ ਪਏਗੀ। ਇਨਪੁਟ ਕਾਸਟ ਉਹਦੀ ਖਰਚਿਆਂ 'ਚ ਹੀ ਨਿਕਲ ਚਲੀ ਜਾਏਗੀ ਇਹ ਸਾਰੀ।
ਤੇ ਉਹਨੂੰ ਬਚੇਗਾ ਕੀ ਅਲਟੀਮੇਟਲੀ?
ਜੀ
ਫੇਰ ਨਾਲ ਡੀਏਪੀ ਦੀ ਸਮੱਸਿਆ ਹੈਗੀ ਹੈ।
ਬਿਲਕੁਲ।
ਮਤਲਬ ਸਿਚੁਏਸ਼ਨ ਜਿਹੜੀ ਇਸ ਤਰ੍ਹਾਂ ਦੀ ਬਣੀ ਹੋਈ ਹੈ ਕਿ ਜਦੋਂ ਲੋੜ ਇਸ ਗੱਲ ਦੀ ਹੈ ਕਿ ਸਰਕਾਰਾਂ ਕਿਸਾਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ, ਉਹਨਾਂ ਨਾਲ ਹਮਦਰਦੀ ਕਰਨ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਨਜਿੱਠਣ, ਪਿਆਰ ਨਾਲ ਨਜਿੱਠਣ, ਸਮਝਾ ਕੇ ਨਜਿੱਠਣ, ਉਹਨਾਂ ਨਾਲ ਟੇਬਲ ਟਾਕ ਕਰਨ ਜਿੱਥੇ ਜਿੱਥੇ ਕੋਈ ਮਸਲੇ ਆਉਂਦੇ ਨੇ।
ਜੀ ਬਿਲਕੁਲ।
ਪਰ ਉਲਟਾ ਰਾਏਕੀ ਕਲਾਂ ਦੇ ਵਿੱਚ ਬਿਲਕੁਲ ਉਲਟ ਹੋ ਗਿਆ ਕਿ ਕਿਸਾਨ ਤਾਂ ਪਹਿਲਾਂ ਹੀ ਇੰਨੇ ਪਰੇਸ਼ਾਨ ਸੀਗੇ ਕਿ ਉੱਥੇ ਜਿਹੜੀ ਝੜਪ ਹੋਈ ਹੈ, ਪੁਲਿਸ ਕਹਿੰਦੀ ਹੈ ਕਿ ਜੀ ਸਾਡੇ ਬੰਦੇ ਫੱਟੜ ਹੋ ਗਏ ਤੇ ਸਾਡੀਆਂ ਗੱਡੀਆਂ ਭੰਨਤੀਆਂ।
ਜੀ
ਕਿਸਾਨ ਕਹਿੰਦੇ ਨੇ, ਕਿਉਂਕਿ ਮਸਲਾ ਉੱਥੇ ਇਹ ਸੀ, ਮੋਇਸਚਰ ਦਾ ਇਸ਼ੂ ਸੀਗਾ, ਉੱਥੇ ਜਿਹੜਾ ਇੰਸਪੈਕਟਰ ਹੈ ਇੱਕ ਘੇਰਿਆ ਹੋਇਆ ਸੀ ਕਿਸਾਨਾਂ ਨੇ ਤੇ ਉਹਨੂੰ ਛਡਾਉਣ ਦੇ ਲਈ ਪੁਲਿਸ ਨੇ ਉੱਥੇ ਲਾਠੀਚਾਰਜ ਕੀਤਾ।
ਜੀ ਜੀ
ਹੁਣ ਦੋ ਪੁਲਿਸ ਕੇਸ ਵੀ ਹੈ ਜਿਹੜੇ ਕਿਸਾਨਾਂ ਤੇ ਦਰਜ ਕਰ ਲਏ ਨੇ। ਹੁਣ ਮੈਨੂੰ ਲੱਗਦਾ ਇਹ ਗੱਲ ਵਧੂਗੀ, ਕਿਉਂਕਿ ਰਾਏ ਕਲਾਂ ਤਾਂ ਬਿਲਕੁਲ ਗਿੱਦੜਬਾਹਾ ਦੇ ਨਾਲ ਪੈਂਦਾ ਹੈਗਾ ਤੇ ਇਹਦਾ ਪੋਲੀਟੀਕਲ ਅਸਰ ਵੀ ਗਿੱਦੜਬਾਹਾ ਦੀ ਚੋਣ ਤੇ ਜਿਹੜਾ ਪੈ ਸਕਦਾ ਹੈਗਾ, ਕਿਉਂਕਿ ਉਗਰਾਹਾਂ ਵਾਲਿਆਂ ਨੇ ਜਿਹੜਾ ਇਸ ਨੂੰ ਇੱਕ ਵੱਡਾ ਇਸ਼ੂ ਬਣਾ ਲਿਆ ਹੈਗਾ ਤੇ ਉਹ ਕਿਤੇ ਪਿੱਛੇ ਹਟਣ ਵਾਲੇ ਵੀ ਨਹੀਂ ਹੁੰਦੇ।
ਜੀ ਜੀ ਬਿਲਕੁਲ। ਜੀ
ਤੇ ਉਧਰੋਂ ਪ੍ਰਸ਼ਾਸਨ ਵੀ ਥੋੜਾ ਸਖਤ ਨਜ਼ਰ ਆ ਰਿਹਾ ਅਜੇ, ਉਹ ਆਪਣੇ ਤਰਕ ਦੇ ਰਿਹਾ, ਕਿਸਾਨ ਆਪਣੇ ਤਰਕ ਦੇ ਰਹੇ ਹੈ। ਪਰ ਸਾਡਾ ਤਰਕ ਇਹ ਹੈ ਕਿ ਜਦੋਂ ਇਸ ਤਰ੍ਹਾਂ ਦੇ ਮਾਹੌਲ ਨੂੰ ਦੇਖੋ ਤੁਸੀਂ ਪਹਿਲਾਂ, ਕਿ ਕਿਸਾਨ ਤਾਂ ਪਹਿਲਾਂ ਹੀ ਬਿਪਤਾ ਦੇ ਵਿੱਚ ਫਸਿਆ ਹੋਇਆ ਔਰ ਚਾਰੇ ਪਾਸਿਓਂ ਘਿਰਿਆ ਹੋਇਆ, ਔਰ ਤੁਸੀਂ ਉਹਦੇ ਉੱਤੇ ਜਾ ਕੇ ਨਮਕ ਛਿੜਕ ਰਹੇ ਉਹਨਾਂ ਦੇ।
ਜੀ ਬਿਲਕੁਲ। ਜੀ
ਲੋੜ ਉਹਨਾਂ ਨੂੰ ਮਲਮ ਦੀ ਸੀ, ਦੇ ਅਸੀਂ ਉਹਨਾਂ ਨੂੰ ਨਮਕ ਰਹੇ ਹਾਂ। ਸੋ ਪਰਾਲੀ ਵਾਲਾ ਵੀ ਇਸ਼ੂ ਦੇਖ ਲਓ ਕਿ ਕੱਲ ਜਿਹੜਾ ਹੈਗਾ Commission for Air Quality Management ਹੈ, ਉਹਨੇ ਦੋ ਐਸਐਸਪੀ ਜਿਹੜੇ ਹੈਗੇ ਨੇ ਫਿਰੋਜ਼ਪੁਰ ਦਾ ਤੇ ਸੰਗਰੂਰ ਦਾ ਤੇ ਡੀਸੀ ਦੋਨਾਂ ਜ਼ਿਲ੍ਹਿਆਂ ਦੇ, ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਕਿ ਤੁਸੀਂ ਕੰਪਲਾਈਂਸ ਨਹੀਂ ਕਰ ਰਹੇ ਇਸ ਦੀ।
ਜੀ ਬਿਲਕੁਲ।
ਤਾਂ ਉਹ ਵੀ ਉੱਪਰੋਂ ਡੰਡਾ ਖੜਕਾ ਰਹੇ ਨੇ। ਚੀਫ ਮਿਨਿਸਟਰ ਭਗਵੰਤ ਮਾਨ ਹੋਰਾਂ ਨੇ ਅੱਜ ਕਿਹਾ ਕਿ ਇਦਾਂ ਲੱਗਦਾ ਕਿ ਇੱਧਰੋਂ ਲਾਹੌਰ ਵਾਲੇ ਕਹਿੰਦੇ ਕਿ ਤੁਹਾਡੇ ਸਾਡਾ ਪੰਜਾਬ ਦਾ ਧੂੰਆਂ ਹੈ, ਦਿੱਲੀ ਵਾਲੇ ਕਹਿੰਦੇ ਕਿ ਸਾਡੇ ਪੰਜਾਬ ਦਾ ਧੂੰਆਂ ਰਿਹਾ, ਕਹਿੰਦੇ ਉਹ ਸਾਡੇ ਵਾਲਾ ਧੂੰਆਂ ਹੀ ਸਾਰੇ ਪਾਸੇ ਚੱਕਰ ਕੱਟੀ ਜਾਂਦਾ ਹੈਗਾ।
ਜੀ
ਸੋ ਸਾਰੇ ਮਸਲਿਆਂ ਦਾ ਇਹ ਪੱਕਾ ਜਿਹੜਾ ਹੈਗਾ ਉਹ ਹੱਲ ਕੱਢਣਾ ਚਾਹੀਦਾ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ ਕਿ ਇਹਦੀ ਜਿਹੜੀ ਮੂਲ ਜੜ ਹੈਗੀ ਹੈ ਕਿ ਫਸਲੀ ਜਿਹੜਾ ਕ੍ਰੌਪ ਡਾਈਵਰਸੀਫਿਕੇਸ਼ਨ, ਕਿ ਝੋਨੇ ਚੋਂ ਬਾਹਰ ਕੱਢਿਆ ਜਾਵੇ, ਫੇਰ ਹੀ ਇਹਦਾ ਪੱਕੇ ਤੌਰ ਤੇ ਕੋਈ ਹੱਲ ਹੋ ਸਕਦਾ। ਇੱਦਾਂ ਤੁਸੀਂ ਸਖਤੀ ਕਰੋਗੇ, ਸਖਤੀ ਕਰਨਾ ਫਿਰ ਕਿਹੜਾ ਮਸਲੇ ਜਿਹੜੇ ਹੱਲ ਹੋਏ ਨੇ। ਠੀਕ ਹੈ, ਕੁਝ ਕੇਸ ਆ ਜਿਹੜੇ ਘੱਟ ਜਾਂਦੇ ਨੇ, ਲੋਕਾਂ 'ਚ ਵੈਸੇ ਅਵੇਅਰਨੈਸ ਆਈ ਹੈ ਪਿਛਲੇ ਟਾਈਮ ਦੇ ਵਿੱਚ ਕਿ ਜੇ ਪਿਛਲੀ ਸਾਲ 36,000 ਘਟਨਾਵਾਂ ਸੀ ਅੱਗ ਨਾਲ ਲੱਗਣ ਦੀਆਂ, ਐਤਕੀ 7,000 ਨੂੰ ਹੀ ਕ੍ਰਾਸ ਕੀਤੀਆਂ ਨੇ ਮੈਨੂੰ ਲੱਗਦਾ ਹੈ।
ਜੀ ਬਿਲਕੁਲ।
ਤਾਂ ਫਰਕ ਜ਼ਰੂਰ ਪਿਆ। ਕਿਸਾਨ ਆਪ ਵੀ ਚਾਹੁੰਦਾ ਕਿ ਉਹਦੀ ਜਿਹੜੀ ਸਿਹਤ ਤੇ ਵੀ ਅਸਰ ਪੈਂਦਾ ਹੈ, ਲੋਕਾਂ ਦਾ ਵੀ ਦਮ ਘੁੱਟਦਾ ਉਹਦੇ, ਜਿੱਥੇ ਜ਼ਮੀਨ ਦੀ ਸਿਹਤ ਖਰਾਬ ਹੁੰਦੀ ਹੈ ਤੇ ਲੋਕਾਂ ਦੀ ਸਿਹਤ ਵੀ ਖਰਾਬ ਹੁੰਦੀ ਹੈ। ਪਰ ਇਹੋ ਜਿਹੇ ਮੌਕਿਆਂ ਨੂੰ ਥੋੜ੍ਹਾ ਜਿਹਾ ਸਰਕਾਰਾਂ ਨੂੰ ਸਮਝ ਕੇ ਚੱਲਣਾ ਚਾਹੀਦਾ। ਨਾਲੇ ਪੋਲੀਟੀਕਲ ਬੰਦੇ ਤਾਂ ਪੋਲੀਟੀਕਲ ਚੀਜ਼ਾਂ ਦਾ ਜ਼ਿਆਦਾ ਖਿਆਲ ਰੱਖਦੇ ਨੇ ਕਿ ਜਿਮਨੀ ਚੋਣਾਂ ਦੇ ਮੌਕੇ ਇਸ ਤਰ੍ਹਾਂ ਦਾ ਲਾਠੀਚਾਰਜ ਹੈ, ਕਈ ਵਾਰੀ ਪੋਲੀਟੀਕਲ ਪਾਰਟੀਆਂ ਨੂੰ ਵਾਰਾ ਨਹੀਂ ਖਾਂਦਾ।
ਜੀ, ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।